ਇਸ ਵਕਤ Nawanshahr Doaba YouTube channel ਜਿਹੜਾ ਆ ਕਿ ਪਿੰਡ ਗੜਪਧਾਣੇ ਦੇ ਵਿੱਚ ਖੜਾ ਹੈਗਾ ਆ। ਸਾਨੂੰ ਇੱਥੋਂ ਫੋਨ ਆਇਆ ਸੀ ਕਿ ਕੋਈ ਇੱਥੇ ਗੱਲਬਾਤ ਹੋਈ ਹੈਗੀ ਆ। ਕੀ ਗੱਲਬਾਤ ਹੋਈ ਹੈਗੀ ਆ, ਕੀ ਇੱਥੇ ਦਾ ਮਾਮਲਾ ਹੈਗਾ। ਮੌਕੇ ਤੇ ਔਰ ਪੁਲਿਸ ਵੀ ਪਹੁੰਚੇ ਹੈਗੇ ਆ ਔਰ ਜੋ ਵੀ ਗੱਲਬਾਤ ਹੋਈ ਹੈਗੀ ਆ ਉਹ ਇਹਨਾਂ ਤੋਂ ਅਸੀਂ ਜਾਣਾਂਗੇ ਕਿ ਆਖਰਕਾਰ ਮਾਮਲਾ ਹੈ ਕੀ ਹੈਗਾ। ਔਰ ਪੁਲਿਸ ਜਿਹੜੀ ਆ ਉਹ ਆਪਣੇ ਵੱਲੋਂ ਜਿਹੜੀ ਆ ਉਹਦੀ ਕਾਰਵਾਈ ਜਿਹੜੀ ਆ ਉਹ ਕਰ ਰਹੀ ਹੈਗੀ ਆ ਔਰ ਪੂਰੀ ਗੱਲਬਾਤ ਜਿਹੜੀ ਆ ਇਹਨਾਂ ਤੋਂ ਅਸੀਂ ਜਾਣਾਂਗੇ।
ਉਹਨਾਂ ਦੇ ਰਿਸ਼ਤੇਦਾਰ ਹੀ ਆਇਆ ਆ ਤੇ ਪੈਸੇ ਮੰਗਦੇ ਸੀ, ਪੈਸੇ ਮੈਂ ਦਿੱਤੇ ਨਹੀਂ। ਕਹਿੰਦੇ ਅਸੀਂ ਲੁੱਟ ਕੇ ਜਾਣਾ। ਮੈਂ ਕਿਹਾ ਮਜ਼ਾਕ ਕਰਦੇ ਆ ਤੇ ਮੈਂ ਕਿਹਾ ਲੁੱਟ ਲਓ ਜੀ, ਤੁਹਾਡੀ ਹਿੰਮਤ ਵਾ। ਫਿਰ ਚੱਕ ਕੇ ਸਮਾਨ ਸਿੱਟਣ ਲੱਗ ਪਏ ਤੇ ਮੇਰੇ ਰਾੜ ਮਾਰਿਆ ਗੁੱਟ ਤੇ, ਇੱਥੇ ਮੂੰਹ ਤੇ ਆ ਛਾਬਾ ਆ, ਆਹ ਛਾਬਾ ਮੇਰੇ ਆਹ ਹਾਂਜੀ, ਆਹ ਗੁੱਟ ਤੇ ਮਾਰਿਆ ਤੇ ਛਾਬਾ ਮੇਰੇ ਮੂੰਹ ਤੇ ਮਾਰਿਆ।
ਕਿਹੜੇ ਗੁੱਟ ਤੇ ਮਾਰਿਆ?
ਆਹ ਬ੍ਰੈਡਾਂ ਵਾਲਾ ਚੁੱਕ ਕੇ ਉਹ ਦੇਖੋ ਕਿੱਟੀ ਜ਼ੋਰ ਮਾਰਿਆ ਤੇ ਉਹ ਕੁਰਸੀ ਮਾਰੀ ਮੇਰੇ। ਚਲੋ ਮੈਂ ਆਪਣਾ ਬਚਾਅ ਕਰ ਲਿਆ ਜੀ। ਆਹ ਗੁੱਟ ਤੇ ਸੱਟ ਲੱਗੀ ਆ ਤੇ ਇੱਥੇ ਖੂਨ ਵਗਿਆ ਸੀ ਥੋੜਾ ਜਿਹਾ, ਥੋੜਾ ਸੀ, ਚਲੋ ਹੁਣ ਬੰਦ ਹੋ ਗਿਆ।
ਫਿਰ ਕੀ ਕੀਤਾ ਤੁਸੀਂ?
ਤੇ 10 ਤੋਂ 15 ਹਜ਼ਾਰ ਗੱਲੇ ਦੇ ਵਿੱਚੋਂ ਕੱਢ ਕੇ ਲੈ ਗਏ ਜੀ।
ਨਹੀਂ, ਤੁਹਾਡੇ ਆਲੇ ਦੁਆਲੇ ਦੁਕਾਨਾਂ ਇੰਨੀਆਂ ਹੈਗੀਆਂ ਆ।
ਦੁਕਾਨਾਂ ਦੂਰ ਆ ਜੀ, ਕੋਈ ਆਹ ਦੁਕਾਨ ਬੰਦ ਸੀ ਨਾਲ ਦੀ, ਬਾਕੀ ਪਰੇ ਆ ਤੇ ਕੋਈ ਬੰਦਾ ਹੀ ਹੈ ਨਹੀਂ ਸੀ ਆਲੇ ਦੁਆਲੇ ਕੋਈ ਵੀ। ਜਦੋਂ ਮੈਂ ਰੌਲੀ ਪਾਈ ਆ ਫੇਰ ਭੱਜੇ ਜੀ ਉਹ ਲੁੱਟ ਕੇ।
ਕਾਹਦੇ ਤੇ ਸੀ ਉਹ?
ਉਹ ਮੋਟਰਸਾਈਕਲ ਤੇ ਆਏ ਸੀ ਜੀ, ਸਪਲੈਂਡਰ ਤੇ। ਹਾਂਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਮੈਂ 5:33 ਤੇ 112 ਤੇ ਕਾਲ ਲਾਈ।
ਤੇ ਮੌਕੇ ਤੇ ਚਲੋ ਪੁਲਿਸ ਪਹੁੰਚ ਗਈ ਤੇ ਇਹ ਜਿਹੜਾ ਸੀਗਾ ਇਹ ਪੁਲਿਸ ਪਹੁੰਚ ਗਏ।
ਨਹੀਂ, ਮੌਕੇ ਤੇ ਪੁਲਿਸ ਹਾਂਜੀ।
ਤੇ ਫਿਰ ਇਹ ਜਿਹੜੇ ਬੰਦੇ ਤੁਸੀਂ ਦੱਸ ਰਹੇ ਹੋ ਕਿ ਪਿੰਡ ਦੇ ਸੀਗੇ?
ਇਹ ਪਿੰਡ ਦੇ ਸੀ, ਹਾਂਜੀ।
ਜੇ ਪਿੰਡ ਦੇ ਸੀਗੇ ਤਾਂ ਪਿੰਡ ਦੇ ਨਹੀਂ, ਮੈਂ ਤੁਹਾਨੂੰ ਉਹ ਪੁੱਛ ਰਿਹਾ ਕਿ ਪਿੰਡ ਦੇ ਸੀਗੇ, ਨੰਗੇ ਮੂੰਹ ਸੀ?
ਇਹ ਨਸ਼ੇ ਦੇ ਆਦੀ ਆ ਜੀ। ਹਾਂਜੀ, ਨੰਗੇ ਮੂੰਹ ਸੀ।
ਜੇ ਨੰਗੇ ਮੂੰਹ ਸੀ, ਉਸ ਤੋਂ ਬਾਅਦ ਦੇ ਵਿੱਚ ਕੀ ਤੁਸੀਂ ਇਹ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਨੂੰ ਗ੍ਰਾਮ ਪੰਚਾਇਤ ਵਿੱਚ ਬਿਠਾ ਕੇ ਜਾਂ ਪਿੰਡ ਦੇ ਮੋਹਤਬਾਰ ਬੰਦਿਆਂ?
ਨਹੀਂ, ਕੋਈ ਕੋਸ਼ਿਸ਼ ਨਹੀਂ ਕੀਤੀ। ਪੰਚਾਇਤ ਮੌਕੇ ਤੇ ਸਰਪੰਚ ਸਾਹਿਬ ਹਾਜ਼ਰ ਸੀ, ਉਹਨਾਂ ਨੂੰ ਦੱਸਿਆ ਸੀ।
ਹਾਂ।
ਅਸੀਂ ਜਾ ਕੇ ਹਸਪਤਾਲ, ਮੇਰੇ ਸੱਟਾਂ ਲੱਗੀਆਂ ਸੀ, ਮੈਂ ਜਾ ਕੇ ਦਾਖਲ ਹੋ ਗਿਆ ਮੁਕੰਦਪੁਰ। ਹਾਂਜੀ।
ਤੇ ਮੁੱਖ ਮਤਲਬ ਉਹਨਾਂ ਨਾਲ ਕੋਈ ਗੱਲਬਾਤ ਬੈਠ ਕੇ ਜਾਂ ਪਰਿਵਾਰ ਨਾਲ ਕੀ ਕੋਈ ਤੁਹਾਡੀ ਕੋਈ ਪਿਛਲੀ ਰੰਜਿਸ਼ ਹੋਵੇ ਜਾਂ ਕੋਈ ਲੈਣ ਦੇਣ ਦਾ ਮਾਮਲਾ ਹੋਵੇ ਜਾਂ ਕੋਈ ਐਸੀ ਗੱਲਬਾਤ?
ਉਹਨਾਂ ਨਾਲ ਕੋਈ ਗੱਲਬਾਤ ਨਹੀਂ ਜੀ, ਨਾ ਕੋਈ ਗੱਲਬਾਤ ਨਹੀਂ ਜੀ ਉਹਨਾਂ ਨਾਲ। ਕੋਈ ਰੰਜਿਸ਼ ਦਾ ਨਹੀਂ ਕੋਈ। ਪੈਸੇ ਤਾਂ ਉਹਨਾਂ ਤੋਂ ਪਹਿਲਾਂ ਵੀ ਲੈਣੇ ਸੌਦੇ ਦੇ ਅਸੀਂ ਜੀ। 9000, 9 ਤੋਂ ਲੈ ਕੇ 10,000 ਦੇ ਵਿੱਚ ਵਿੱਚ ਹੈਗਾ ਜੀ।
ਕਿੰਨੇ ਕੁ ਲੈਣੇ ਸੀ? ਤੇ ਉਹੀ ਮਾਮਲੇ ਲੈ ਕੇ ਕਿਤੇ ਲੜਾਈ ਤਾਂ ਨਹੀਂ ਹੋਈ ਹੈਗੀ?
ਮੈਂ ਕਿਹਾ ਜੀ
ਤੁਸੀਂ ਮੰਗੇ ਹੋਣੇ ਤਾਂ ਉਹ ਕਹਿੰਦੇ
ਹਾਂ, ਕਹਿੰਦੇ ਮੈਂ ਨਹੀਂ ਦੇਣੇ, ਕਹਿੰਦੇ ਕਰ ਲੈ ਕੀ ਕਰਨਾ।
ਤੇ ਇਹ ਸਾਰਾ ਮਾਮਲਾ ਹੋਇਆ। ਹੁਣ ਤੁਸੀਂ ਕੀ ਚਾਹੁੰਦੇ ਆ?
ਹਾਂਜੀ, ਇਹ ਸਾਰਾ। ਹੁਣ ਮੈਂ ਇਹੀ ਚਾਹੁੰਦਾ ਵੀ ਜਿਹੜਾ ਮੇਰਾ ਨੁਕਸਾਨ ਹੋਇਆ, ਗੱਲਾ ਲੁੱਟ ਕੇ ਲੈ ਗਏ ਆ ਤੇ ਮੇਰੇ ਸੱਟਾਂ ਲੱਗੀਆਂ, ਮੈਂ ਪ੍ਰਸ਼ਾਸਨ ਤੋਂ ਇਹੀ ਚਾਹੁੰਦਾ ਵੀ ਸਾਨੂੰ ਇਨਸਾਫ ਦਵਾਇਆ ਜਾਵੇ।
ਠੀਕ
ਵੈਸੇ ਸਮੈਕ ਕੀਤੀ ਉਹਦੀ ਪੂਰੀ। ਤੁਹਾਨੂੰ ਵੀਡੀਓ ਪਾਣਾ, ਵੀਡੀਓ ਬਣਾਈ ਹੋਵੇ ਤਾਂ।
ਹੋਈ ਆ।
ਇੱਦਾਂ ਹੋਈ ਜੀ ਪਰਸੋਂ।
ਨਾਮ ਕੀ ਤੁਹਾਡਾ?
ਨਾਮ ਮੇਰਾ ਬਲਜਿੰਦਰ ਸਿੰਘ ਆ ਜੀ ਤੇ ਮੇਰੀ ਦੁਕਾਨ ਵਾਈਫ ਕਰਦੀ ਆ, ਮੈਂ ਬੈਠਾ ਸੀ ਉਸ ਦਿਨ ਤੇ ਤਕਰੀਬਨ 5:28 ਮਿੰਟ ਦੀ ਗੱਲ ਆ ਜੀ ਇਹ। ਤੇ
5:28 ਸ਼ਾਮ ਦੇ?
ਹਾਂਜੀ, 5:28 ਸ਼ਾਮ ਦੇ, 9 ਤਰੀਕ ਦੀ ਆ ਜੀ, ਪਹਿਲਾ ਮਹੀਨਾ 2025।
ਹੂੰ। ਹੂੰ। ਹੂੰ।
ਤੇ ਇਹ ਆਏ ਆ, ਆ ਕੇ ਆ ਕਿਹੜੇ ਨੰਬਰ ਤੇ ਸੈਂਡ ਕਰਨਾ ਤੁਹਾਨੂੰ ਜਿਹੜੀ ਬਣਾਈ ਉਹਦੀ?
95929।
ਔਰ ਇਸ ਮੌਕੇ ਪੁਲਿਸ ਵੱਲੋਂ ਪਹੁੰਚ ਕੇ ਜੋ ਆ ਉਹ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਆ।
ਹਾਂਜੀ, ਹਾਂਜੀ।
ਔਰ ਪਿੰਡ ਵਾਸੀ ਵੀ ਜਿਹੜੇ ਆ ਇਸ ਮੌਕੇ ਦੇ ਉੱਪਰ ਖੜ੍ਹੇ ਹੋਏ ਨੇ। ਨਾਂ ਕੀ ਹੈ?
ਮਨਜੀਤ ਕਰਿਆਨਾ ਸਟੋਰ।
ਇਹ ਤੁਹਾਡੇ ਨਾਮ ਤੇ ਹੈ?
ਹਾਂਜੀ, ਮੇਰੇ ਨਾਮ।
ਕਿੰਨੇ ਕੁ ਚਿਰ ਤੋਂ ਕਰ ਰਹੇ ਹੋ?
ਸਾਨੂੰ ਹੋ ਗਏ 4 ਕੁ ਸਾਲ ਕਰਦੇ ਨੂੰ।
4 ਸਾਲ ਕਰ ਰਹੇ ਹੋ। ਹਾਂਜੀ। ਕਰਦੇ ਨੂੰ ਹੋ ਗਿਆ। ਕਦੀ ਏਦਾਂ ਪਹਿਲਾਂ ਕੋਈ
ਨਹੀਂ, ਨਹੀਂ, ਪਹਿਲਾਂ ਕੋਈ ਚਾਂਸ ਨਹੀਂ ਹੋਇਆ, ਪਹਿਲਾ ਚਾਂਸ ਹੈ ਸਾਡਾ।
ਭਾਜੀ, ਜਿਹੜਾ ਨੁਕਸਾਨ ਹੈਗਾ ਉਹ ਕਿੰਨੇ ਕੁ ਦਾ ਹੋ ਗਿਆ ਹੋਏਗਾ?
ਗੱਲੇ ਦੇ ਵਿੱਚੋਂ ਜੀ 10 ਤੋਂ 15 ਹਜ਼ਾਰ ਦੇ ਲਗਭਗ ਸੀ।
ਬਾਕੀ ਆਹ ਦੇਖ ਲਓ ਜਿਹੜਾ
ਤੇ ਬਾਕੀ ਜਿਹੜਾ ਟੁੱਟ ਭੱਜ ਕੀਤੀ ਹੈ ਵੱਖਰਾ ਹੈ।
ਇਹ ਵੱਖਰਾ।
ਹਾਂਜੀ।
ਹੁਣ ਨਹੀਂ ਤਾਂ ਕਦੀ ਚਾਂਸ ਹੋਇਆ ਹੀ ਨਹੀਂ, ਪਹਿਲਾ ਚਾਂਸ ਆ, ਕਦੀ ਵੀ ਨਹੀਂ ਤਾਂ ਚਾਂਸ ਹੋਇਆ ਸੀ। ਮੈਂ ਕਦੀ ਵੀ ਬੈਠੀ ਰਹਿੰਦੀ ਆ, ਕੋਈ ਚਾਂਸ ਨਹੀਂ ਹਾਂਜੀ।
ਕੋਈ ਚਾਂਸ। ਠੀਕ। ਤੁਹਾਡਾ ਨਾਂ ਕੀ ਆ ਜੀ?
ਮੇਰਾ ਨਾਮ ਸੁਖਵੰਤ ਸਿੰਘ ਜੀ।
ਤੁਹਾਡੇ ਬੇਟਾ ਕੋਈ ਝਗੜਾ ਵਗੈਰਾ ਜਾਂ ਕੁਛ ਹੋਇਆ?
ਹਾਂਜੀ, ਮੇਰੇ ਭਰਾ ਦਾ ਹੋਇਆ।
ਨਾਮ ਕੀ ਆ ਉਹਦਾ?
ਉਹਦਾ ਸਤਵੰਤ ਸਿੰਘ ਜੀ।
ਸਤਵੰਤ ਸਿੰਘ। ਉਹਦੇ ਨਾਲ ਵੀ ਕੋਈ ਸੀ?
ਉਹਦੇ ਨਾਲ ਮੁੰਡਾ ਸੀਗਾ ਮਨੀ।
ਉਹ ਕਿੱਥੇ ਦਾ ਆ?
ਉਹ ਇੱਧਰ ਪਾਲਟੇ ਦਾ ਪਤਾ ਨਹੀਂ, ਯਾਰ ਦੋਸਤ ਸੀਗਾ ਉਹਦਾ ਇੱਧਰ।
ਉਹ ਜੋ ਗੱਲਬਾਤ ਹੋਈ ਆ, ਉਹ ਤੁਹਾਡੇ ਤੇ ਇਹ ਇਲਜ਼ਾਮ ਲਾ ਰਹੇ ਆ ਕਿ ਸਾਡੇ ਕੋਲ ਸਮਾਨ ਲੈਣ ਆਏ।
ਹਾਂਜੀ ਸਰ। ਹਾਂਜੀ।
ਤੇ 9000 ਰੁਪਈਆ ਅਸੀਂ ਪਹਿਲਾਂ ਇਹਨਾਂ ਮੁੰਡਿਆਂ ਤੋਂ ਲੈਣਾ ਸੀ।
ਅੱਛਾ ਜੀ।
ਪਰ ਇਹ ਮੁੰਡਿਆਂ ਨੇ ਪੈਸੇ ਦੇਣ ਤੋਂ ਇਨਕਾਰੀ ਕਰ ਦਿੱਤੀ ਤੇ ਹੋਰ ਸਾਡੇ ਕੋਲ ਪੈਸੇ ਮੰਗਣ ਲੱਗ ਪਏ।
ਅੱਛਾ ਜੀ।
ਜਦੋਂ ਅਸੀਂ ਪੈਸੇ ਉਹ ਕਹਿੰਦੇ ਨਹੀਂ ਦਿੱਤੇ, ਤਾਂ ਇਹਨੀ ਗੱਲੇ ਦੇ ਵਿੱਚ ਪਈ ਹੋਈ ਰਕਮ ਵੀ ਕੱਢ ਕੇ ਲੈ ਗਏ।
ਅੱਛਾ ਜੀ। ਅੱਛਾ ਜੀ।
ਤੇ ਸਾਡੇ ਨਾਲ ਮਾਰਕੁੱਟ ਕੀਤੀ, ਹੱਥ ਤੋੜੀ। ਤੇ ਉਹਨਾਂ ਨੇ ਇਹ ਗੱਲ ਕਹੀ ਆ, ਤੁਸੀਂ ਇਸ ਦੇ ਮੁੰਡਿਆਂ ਨੇ ਆ ਕੇ ਦੱਸਿਆ, ਉਹਨਾਂ ਕੀ ਕਹਿਣਾ ਚਾਹੁੰਦੇ ਆ?
ਸਰ, ਇਹਦੇ ਵਿੱਚ ਹੈ ਹੀ ਨਹੀਂ, ਅਸੀਂ ਮਸ਼ੀਨ ਰੱਖੀ ਹੋਈ ਸੀਗੀ।
ਕਾਹਦੀ?
ਕੱਪੜੇ ਧੋਣੇ ਵਾਲੀ।
ਕਿਹਦੇ ਕੋਲ?
ਇਹਦੇ ਕੋਲ, ਸੋਢੀ ਕੋਲ, ਦੁਕਾਨ ਵਾਲੇ ਦੇ ਕੋਲ।
ਉਹ ਕਾਹਦੇ ਲਈ ਰੱਖੀ ਸੀ?
ਤੇ ਮੈਨੂੰ ਪੈਸਿਆਂ ਦੀ ਲੋੜ ਸੀਗੀ। ਮੈਂ ਉਹਦੇ ਵਿੱਚ ਰੱਖ ਦਿੱਤੀ, ਮੇਰਾ ਭਰਾ ਗਿਆ ਸੀ ਛੁਡਾਉਣ। ਜਦ ਛੁਡਾਉਣ ਗਿਆ ਤਾਂ ਉਹ ਇਹ ਮੂਹਰੇ ਹੱਥੋਂ ਪਾਈ ਹੋ ਪਿਆ।
ਕੌਣ?
ਇਹ ਆਪਣੇ ਸੋਢੀ। ਗਾਲਾਂ ਕੱਢਣ ਲੱਗ ਪਿਆ, ਕਹਿੰਦਾ ਮੈਂ ਨਹੀਂ ਦੇਣੀ, ਟਾਈਮ ਲੰਘ ਗਿਆ। ਇਹ ਚੀਜ਼ਾਂ ਦਾ ਰੱਖ ਨਹੀਂ ਸਕਦਾ ਜਿੱਦਾਂ ਇਹ ਰੱਖ ਰਿਹਾ ਆ।
ਨਹੀਂ, ਠੀਕ ਹੈ ਜੀ। ਮਸ਼ੀਨ ਹੀ ਰੱਖੀ ਸੀ ਕਿ ਕੁਛ ਹੋਰ ਵੀ ਸਕੂਟਰੀ ਤੁਹਾਡੀ ਆ?
ਨਹੀਂ, ਮਸ਼ੀਨ ਸਕੂਟਰੀ ਵੀ ਖੜੀ ਆ ਉਹਦੇ ਕੋਲ। ਹਾਂਜੀ, ਮੇਰੀ ਆ ਸਕੂਟਰੀ ਜੀ।
ਉਹ ਕਾਹਦੇ ਲਈ ਕੋਲ ਖੜੀ ਆ?
ਪੈਸਿਆਂ ਪਿੱਛੇ।
ਮਤਲਬ ਪੈਸਿਆਂ ਦੀ ਲੋੜ ਤੁਹਾਨੂੰ ਸੀ?
ਹਾਂਜੀ।
ਤੇ ਤੁਸੀਂ ਉਹਦੇ ਬਦਲੇ ਉਹਨਾਂ ਕੋਲ ਸਮਾਨ ਰੱਖ ਦਿੱਤਾ?
ਸਮਾਨ ਰੱਖ ਦਿੱਤਾ। ਉਹ ਸਮਾਨ ਰੱਖਣ ਦੇ ਕਰਕੇ ਹੁਣ ਬ੍ਰਦਰ ਛੁਡਾਉਣ ਗਿਆ ਤਾਂ ਉਹਨੂੰ ਨਹੀਂ ਦਿੱਤਾ ਨਹੀਂ ਹੈਗਾ।
ਸਮਾਨ ਛੁਡਾਉਣ ਗਏ ਆ, ਪੈਸੇ ਦੇ ਕੇ ਛੁਡਾ ਹੁੰਦਾ
ਹਾਂਜੀ, ਹਾਂਜੀ, ਪੈਸੇ ਦੇਣੇ ਗਏ ਸੀਗੇ। ਪੈਸੇ ਲੈ ਕੇ ਗਿਆ ਸੀਗਾ, ਛੁਡਾਉਣ ਲੈ ਕੇ ਗਿਆ ਸੀਗਾ।
ਉਹ ਕਹਿੰਦਾ ਅਸੀਂ ਦੇਣਾ ਨਹੀਂ।
ਉਹ ਕਹਿੰਦਾ ਇਹ ਦੇਣਾ ਨਹੀਂ।
ਅੱਛਾ।
ਹਾਂਜੀ।
ਤੇ ਜਦੋਂ ਫਿਰ ਇਹ ਗੱਲਬਾਤ ਹੋਈ ਹੈਗੀ, ਉਹਨਾਂ ਦਾ ਜਿੱਦਾਂ ਸਮਾਨ ਖਿਲਰਿਆ ਪਿਆ ਸਾਰਾ, ਫਿਰ ਉਹ
ਸਰ, ਫਿਰ ਜਦ ਹੱਥੋਂ ਪਾਈ ਹੋਏ ਹੋਣੇ ਆ।
ਇੱਥੇ ਆ ਜਾਓ।
ਉਹ ਸਰ ਜਿੱਦਾਂ ਹੱਥੋਂ ਪਾਈ ਹੋਏ ਆ ਨਾ, ਯਾਨੀ ਕਿ।
ਹਾਂ, ਤੁਸੀਂ ਕੌਣ ਆ?
ਹਾਂਜੀ, ਗਵਾਂਢੀ ਆ ਜੀ ਸਾਡੇ।
ਅੱਛਾ।
ਹਾਂਜੀ, ਜਿੱਦਾਂ ਯਾਨੀ ਕਿ ਹੱਥੋਂ ਪਾਈ ਹੋਏ ਆ ਨਾ ਜੀ, ਸਮਾਨ ਖਿਲਰਿਆ ਜਾਂਦਾ, ਤੁਹਾਨੂੰ ਪਤਾ ਨਾਰਮਲ ਆ।
ਬਾਕੀ ਉਹਨੇ ਆਪ ਖਿਲਾਰ ਲਿਆ
ਜਿੱਦਾਂ ਯਾਨੀ ਕਿ ਪੈਸੇ ਉਹਨੂੰ ਕਿਹਾ, ਯਾਨੀ ਕਿ ਉਹਦਾ ਕੈਮਰਾ ਹੈਗਾ ਉੱਥੇ, ਕੈਮਰਾ ਚੈੱਕ ਕਰ ਲਓ ਤੁਸੀਂ।
ਤੁਸੀਂ ਕਹਿੰਦੇ ਹੋ ਵੀ ਜਿਹੜਾ ਉਹਦਾ ਕੈਮਰਾ, ਉਹ ਹਕੀਕਤ ਬਿਆਨ ਕਰੇਗਾ।
ਹਾਂਜੀ,
ਹਾਂ, ਹਕੀਕਤ ਬਿਆਨ ਕਰੇਗਾ ਜੀ।
ਇੱਕ ਥੋੜ੍ਹਾ ਜਿਹਾ ਅਸੀਂ ਦੇਖੋ, ਗੁਸਤਾਖੀ ਮਾਫ, ਸਾਨੂੰ ਨਹੀਂ ਪਤਾ ਮੁੰਡੇ ਕਰਦੇ ਆ ਕੁਛ ਕਿ ਨਹੀਂ ਕਰਦੇ।
ਹਾਂਜੀ, ਹਾਂਜੀ।
ਜੋ ਉਹ ਕਹਿੰਦੇ ਆ ਕਿ ਮੁੰਡੇ ਨਸ਼ੇ ਦੇ ਆਦੀ ਆ।
ਨਹੀਂ, ਮੈਂ ਹੈਗਾ ਜੀ।
ਹੁਣ ਜਾਣੀ ਕਰਦੇ ਆ, ਹੁਣ ਮਜਬੂਰੀ ਆ ਇਹਨਾਂ ਦੀ, ਕਰਦੇ, ਇਹ ਕਿਹੜਾ ਜਾਣੀ ਕਰਦੇ।
ਦਵਾਈ ਚੱਲਦੀ ਆ।
ਦਵਾਈ ਖਾਂਦਾ ਹੁਣ ਤਾਂ ਜੀ।
ਦਵਾਈ ਤੇ ਹੁਣ ਤੁਹਾਡੇ ਕਿੱਧਰ ਹੈਗੇ ਆ ਉਹ?
ਚੱਲਦੀ, ਹਾਂਜੀ। ਹਾਂਜੀ, ਬ੍ਰਦਰ ਮੇਰਾ ਮਾੜਾ ਜਿਹਾ ਗਿਆ ਆ।
ਗਿਆ ਹੋਇਆ ਰਸਤੇ ਦਾ ਜੀ।
ਹੁਣ ਤੁਹਾਡੇ ਕੋਲ ਪੁਲਿਸ ਪ੍ਰਸ਼ਾਸਨ ਆਏ ਹੈਗੇ ਆ?
ਆਏ ਆ ਸਰ, ਗੱਲ ਕੀਤੀ।
ਤੇ ਇਹ ਤੁਹਾਨੂੰ ਹੁਣ ਕੀ ਕਹਿ ਕੇ ਗਏ ਆ?
ਨਹੀਂ, ਉਹਨੇ ਸਾਨੂੰ ਟਾਈਮ ਦਿੱਤਾ ਵੀ ਉੱਥੇ ਆਓ ਤੁਸੀਂ,
ਆਪਣਾ 5:30 ਵਜੇ ਦਾ ਟਾਈਮ ਦਿੱਤਾ ਉਹਨੇ। ਅੱਛਾ। ਆਪਣੀ ਤੁਸੀਂ ਆ ਕੇ ਗੱਲਬਾਤ ਕਰੋ।
ਤੇ ਤੁਸੀਂ ਉੱਥੇ ਪੇਸ਼ ਕਰੋਗੇ?
ਹਾਂਜੀ,
ਹਾਂਜੀ, ਹਾਂਜੀ ਸਰ, ਕੋਈ
ਜੋ ਗੱਲਬਾਤ
ਤਾਂ ਸਰ ਪੇਸ਼ ਕਰਾਂਗੇ ਉਹਨੂੰ।
ਸਰ, ਜਿੱਦਾਂ ਵੀ ਹੋਇਆ, ਜਿੱਦਾਂ ਵੀ ਕਾਨੂੰਨ ਦਾ ਹੋਇਆ, ਉਸ ਹਿਸਾਬ ਨਾਲ ਅਸੀਂ ਯਾਨੀ ਕਿ ਚੱਲਾਂਗੇ।
ਉਸ ਹਿਸਾਬ ਨਾਲ
ਮਤਲਬ ਕਾਨੂੰਨ ਦਾ ਸਾਥ ਦਓਗੇ?
ਹਾਂਜੀ, ਹਾਂਜੀ, ਹਾਂਜੀ।
ਤੇ ਜੋ ਗੱਲਬਾਤ ਹੋਏਗੀ ਉੱਥੇ ਹੋਏਗੀ।
ਹਾਂਜੀ, ਬਾਕੀ ਯਾਨੀ ਕਿ ਦੋਨਾਂ ਪਾਸੇ ਦਾ ਪੱਖ ਰੱਖਿਆ ਜਾਵੇ, ਇੱਕ ਪਾਸੇ ਦਾ ਸਰ ਨਾ ਹੋਵੇ।
ਕਦੀ ਪਹਿਲਾਂ ਤਾਂ ਨਹੀਂ ਏਦਾਂ ਦੀ ਗੱਲ ਹੋਈ?
ਹਾਂਜੀ।
ਹਾਂਜੀ।
ਕਦੀ ਪਹਿਲਾਂ ਤਾਂ ਨਹੀਂ ਗੱਲ ਹੋਈ ਉਹਨਾਂ ਨਾਲ ਝਗੜਾ ਹੋਇਆ ਹੋਵੇ ਜਾਂ
ਉਹਨਾਂ ਨਾਲ ਸੀਗਾ ਪਹਿਲਾਂ ਝਗੜਾ, ਪਹਿਲਾਂ ਵੀ ਲੈਣੇ ਸੀਗੇ, ਸਾਰੇ ਪਿੰਡ ਨੂੰ ਪਤਾ ਆ।
ਯਾਨੀ ਕਿ ਉਹਨਾਂ ਤੋਂ
ਵੀ ਲੱਖ ਰੁਪਈਆ ਹੀ ਦਿੱਤਾ ਸੀਗਾ, 2 ਲੱਖ ਰੁਪਈਆ ਵਿਆਜੂ ਦਿੱਤਾ ਸੀਗਾ ਹਨਾ, ਉਹਦੇ ਵਿੱਚ ਵੀ ਇਹ ਲੜਾਈ ਹੋਈ ਸੀਗੀ।
ਇਹਨਾਂ ਤੋਂ।
ਵਿਆਜੂ ਇੱਕ ਸਮਝ ਨਹੀਂ ਆਈ, ਇੱਕ ਤਾਂ ਕਹਿ ਰਹੇ ਤੁਸੀਂ ਉਹਨਾਂ ਕੋਲ ਆਪਣਾ ਸਮਾਨ ਰੱਖ ਰਹੇ ਆ।
ਹੁਣ ਰੱਖਿਆ ਹੈ, ਇਹ ਪਹਿਲਾਂ ਦੀ ਗੱਲ ਆ।
ਪਹਿਲਾਂ ਦੀ ਗੱਲ ਜਿੱਦਾਂ ਇਹਨਾਂ ਦੇ ਜਦੋਂ ਮਾਤਾ ਜੀ ਜਿਉਂਦੇ ਸੀ,
ਮਾਤਾ ਜੀ ਦੀ ਸੀ, ਉਹ ਦਿੱਤੇ ਸੀਗੇ, ਉਹ ਝਗੜਾ ਹੋਇਆ ਥੋੜ੍ਹਾ ਜਿਹਾ।
ਉਦੋਂ ਉਹਨਾਂ ਦਾ ਹੀ ਹੋਈ ਸੀ।
ਨਹੀਂ, ਕੋਈ ਲਿਖਤੀ ਦਿੱਤੇ ਜਾਂ
ਨਹੀਂ? ਨਹੀਂ, ਏਦਾਂ ਹੀ ਜਿੱਦਾਂ ਗਵਾਂਢੀ ਜਿੱਦਾਂ ਰੱਖ ਲਓ, ਦਿਹਾਤ ਤੌਰ ਤੇ।
ਉਹ ਜਿੱਦਾਂ ਨਹੀਂ ਪਿੰਡ ਬੇਸ
ਮਾਮਲਾ ਮਤਲਬ ਲੈਣ ਦੇਣ ਦਾ।
ਲੈਣ ਦੇਣ ਦਾ ਉਹੀ ਚੱਲਦਾ।
ਸੋ
ਯਾਨੀ ਕਿ ਹੁਣ ਉਹਨਾਂ ਨੂੰ ਪੈਸੇ ਦੇ ਕੇ ਦੇਣ ਗਿਆ ਸੀ, ਉਹਨੇ ਕਿਹਾ ਮੈਂ ਦੇਣਾ ਨਹੀਂ ਹੈਗਾ, ਤੁਹਾਡਾ ਟਾਈਮ ਲੰਘ ਗਿਆ। ਇਹਨੇ ਪੈਸੇ ਕਿਹਾ, ਉਹਨੇ ਮੂਹਰੋਂ ਗਾਲ ਕੱਢੀ, ਇਸ ਕਰਕੇ ਉਹਨਾਂ ਦਾ ਬਹਿਸ ਬਸਈਆ ਹੋ ਗਿਆ ਜੀ।
ਠੀਕ। ਅਸੀਂ ਚੈਨਲ ਵੱਲੋਂ ਜੋ ਵੀ ਗੱਲਬਾਤ ਕੀਤੀ, ਅਸੀਂ ਦੋਨੋਂ ਪੱਖ ਰੱਖ ਦਿੱਤੇ ਆ। ਉਲਟਾ ਇਹਨਾਂ ਨੂੰ ਕੀ ਹੈਗਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਦੋਨਾਂ ਪਾਸੇ ਆ ਕੇ ਇਹਨਾਂ ਨੂੰ ਟਾਈਮ ਦੇ ਦਿੱਤਾ ਗਿਆ ਆ। ਅਸਲ ਹਕੀਕਤ ਕੀ ਆ, ਜਾਂ ਉਹ ਜਾਣਦੇ ਨੇ ਜਾਂ ਇਹ ਜਾਣਦੇ ਨੇ। ਚੈਨਲ ਕਿਸੇ ਦਾ ਕੋਈ ਸਪਸ਼ਟੀਕਰਨ ਨਹੀਂ ਦਿੰਦਾ, ਚੈਨਲ ਉਹੀ ਪੇਸ਼ ਕਰਦਾ ਜੋ ਦੋਨਾਂ ਪੱਖਾਂ ਵੱਲੋਂ ਕਿਹਾ ਜਾਂਦਾ ਆ। Nawanshahr Doaba ਯੂਟਿਊਬ ਚੈਨਲ ਤੋਂ ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਅਸਲ ਸੱਚ ਕੀ ਹੈ, ਇਹ ਤੇ ਜਦੋਂ ਉੱਥੇ ਪੇਸ਼ ਹੋਣਗੇ ਉਸ ਵਕਤ ਹੀ ਸਾਹਮਣੇ ਆਏਗਾ।